ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਸਹਸਕ੍ਰਿਤੀ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਲੋਕ ਸਹਸਕ੍ਰਿਤੀ ਮਹਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ। ਮੁਖ ਝੂਠ ਵਿਭੂਕੰ ਸਾਰੰ, ਤ੍ਰਿਪਾਲ ਤਿਹਾਲ ਵਿਚਾਰੰ। ਗਲ ਮਾਲਾ ਤਿਲਕ ਲਾਟੰ, ਦੋਇ ਧੋਤੀ ਵਸਤਰ ਕਪਾਟੰ। ਜੋ ਜਾਨਸ ਬ੍ਰਹਮੰ ਕਰਮੰ, ਸਭ ਫੋਕਟ ਨਿਚੈ ਕਰਮੰ। ਕਹੋ ਨਾਨਕ ਨਿਚੋ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਨਿਫਲੰ ਤਸੈ ਜਨਮਸੈ ਜਾਵਦ, ਬ੍ਰਹਮ ਨਾ ਬਿੰਦਤੇ। ਸਾਗਰੰ ਸੰਸਾਰ ਸੈ ਗੁਰ ਪ੍ਰਸਾਦੀ ਤਰਹਿ ਕੇ। ਕਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ। ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ। ਜੋਗ ਸ਼ਬਦੰ ਗਿਆਨ ਸ਼ਬਦੰ ਬੇ ਸ਼ਬਦੰ ਤਾ ਬ੍ਰਾਹਮਣੈ। ਖੇਤਰੀ ਸ਼ਬਦੰ ਸੂਰ ਸ਼ਬਦੰ ਸੁਦਰ ਸ਼ਬਦੰ ਪ੍ਰਾਕਿਰਤੈ। ਸਰਬ ਸ਼ਬਦੰ ਤਾ ਇਕ ਸ਼ਬਦੰ ਜੇ ਕੋ ਜਨ ਭੇਉ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਉ। ਏ ਕ੍ਰਿਸ਼ਨੰ ਤਾ ਸਰਬ ਦੇਵਾ, ਦੇਵ ਦੇਵਾ ਤਾ ਆਤਮਾ ਹੈ। ਆਤਮੰ ਸ਼੍ਰੀ ਵਾਸੁਦੇਵ ਸੈ ਜੇ ਕੋ ਜਨਸ ਭੇਵ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਵ। ਸਲੋਕ ਸਹਸਕ੍ਰਿਤੀ ਮਹਲਾ ਪੰਜਵਾ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬੰਤਾ ਬਿਨੋਦ ਸੁਤ ਹੈ। ਕਤੰਚ ਭਰਾਤ ਮੀਤ ਹਿਤ ਬੰਧਪ ਕਤੰਚ ਮੋਹ ਕੁਟੁੰਬਿਅਤੇ। ਕਤੰਚ ਚਪਲ ਮੋਹਨੀ ਰੂਪੰ ਪੇਖੰਤੇ ਤਿਆਗੰ ਕਰੋਤ। ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਧਿੰਗ ਅਚੁਤ ਤਨੈ। ਤ੍ਰਿਗੰਤ ਮਾਤ ਪਿਤਾ ਸਨੇਹੰਗ ਤ੍ਰਿਗ ਸਨੇਹੰਗ ਭਰਾਤ ਬਾਂਧਵੈ। ਤ੍ਰਿਗ ਸਨੇਹੰਗ ਬੰਤਾ ਬਿਲਾਸ ਸੁਤ ਹੈ, ਤ੍ਰਿਗ ਸਨੇਹੰਗ ਗ੍ਰਹਾਰਤ ਕੈ। ਸਾਧ ਸੰਗ ਸਨੇਹੰਗ ਸਤਿਅੰਗ ਸੁਖਿਅੰਗ ਬਸੰਤ ਨਾਨਕ ਹੈ। ਮੈਥਿਅੰਤ ਦੇਹ ਕਿਣੰਤ ਬਲਣੰਗ ਵਰਦੰਤ ਜਰੂਆ ਹਿਤਯੰਤ ਮਾਇਆ। ਆਤੰਤ ਆਸਾ ਥਿਤਿ ਪਵਨੰ ਗਨੰਤ ਸਵਾਸਾ ਭਿਆਨ ਧਰਮੰ। ਪਤੰਤ ਮੋਹ ਕੂਪ ਦੁਰਲਵੈ ਦੇਹਿੰ ਤਤ ਆਸ਼ਰੰ ਨਾਨਕ ਗੋਬਿੰਦ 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 ਗੋਪਾਲ ਕਿਰਪਾ।
ਘਾਟ ਕੋਟੰਗ ਰਚਨ ਤੋਇੰਗ ਲੇਪਣੰਗ ਰਕਤ ਚਰਮਣੈ, ਨਵੰਤ ਦੁਆਰ ਭੀਤਰ ਹੰਤੰ ਬਾਇ ਰੂਪ ਅਸਤੰਭਨੈ। ਗੋਬਿੰਦ ਨਾਮ ਨਹਿ ਸਿਮਰੰਤ ਗਿਆਨੀ ਜਾਣੰਤ ਅਸਥਰੰ। ਦੁਰਲਭ ਦੇਹਿ ਉਦਰੰਤ ਸਾਧ ਸਰਣ ਨਾਨਕ ਹਰ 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 ਹਰਿ ਜਪੰਤ। ਸੁਵੰਤ ਤੋਇੰਗ ਚੁਤ ਗੁਨਿੰਗ ਪੂਰਨੰਗ ਬਹੁ ਗਲੋ ਕਿਰਪਾਲਾ। ਗੰਭੀਰੰਗ ਉੱਚੈ ਸਰਵੰਗ ਅਪਾਰਾ। ਪ੍ਰੀਤੀਆ ਪ੍ਰਿੰਗ ਵਿਸ਼ਰਾਮ ਚਰਨੰਗ ਨਾਥ ਨਾਥੇ ਨਾਨਕ ਸ਼ਰਣੰ। ਮਿਰਗੀ ਪੇਖੰਤ ਬਦਿਕ ਪ੍ਰਹਾਰੇ ਨ ਲਖ ਆਵਦ ਹੈ। ਅਹੋ ਜਸਿਆ ਰਖੇਨ ਗੋਪਾਲੈ ਨਾਨਕ ਰੋਮ ਨਾ ਛੇਦਯਤੇ। ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸੈ। ਬੇਕਮ ਥਾਨ ਬਸੰਤ ਉੱਚ ਹੈ ਨਹਿ ਸਿਮਰੰਤ ਮਰਣੰ ਕੰਦਾਂਚੈ। ਹੋਵੰਤ ਆਗਿਆ ਭਗਵਾਨ ਪੁਰਖੈ ਨਾਨਕ ਕੀਟੀ ਸਾਸ ਅਖਰ ਕਤੇ। ਸ਼ਬਦੰ ਰਤੰਗ ਹਿਤੰਗ ਮਇਆ ਕੀਰਤੰ ਕਲੀ ਕਰਮ ਕਿਰਤਵਾ। ਮਿਟੰਤ ਤਤਰਾਗਤ ਪਰਮੋਹੰ ਭਗਵਾਨ ਰਵਣੰ ਸਰੋਤਰ ਥਾਨਿੰ। ਦ੍ਰਿਸ਼ਟ ਤੋਇੰਗ ਮੋਗ ਦਰਸ਼ਨੰ ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿੰਗ ਜਾਪ ਜਪਨਾ। ਘਟੰਤ ਰੂਪੰ ਘਟੰਤ ਦੀਪੰ ਘਟੰਤ ਰਸ ਸਰ ਨਖੇਤਰ ਗਗਨੰ। ਘਟੰਤ ਵਸਦਾ ਗਿਰ ਤਰ ਸਿਖੰਡੰ। ਘਟੰਤ ਲਲਨਾ ਸੁਤ ਭਰਾਤ ਹੀਤੰ। ਘਟੰਤ ਕਨਕ ਮਾਨਿਕ ਮਾਇਆ ਸਵਰੂਪੰ। ਨਹਿ ਘਟੰਤ ਕੇਵਲ ਗੋਪਾਲ ਅਚੁਤ ਅਸਥਰਿੰਗ ਨਾਨਕ ਸਾਧ ਜਨ। ਨਹਿ ਬਿਲੰਗ ਧਰਮੰ ਬਿਲੰਗ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ। ਸ਼ਰਨ ਸੰਤੰ ਕਿਲਵਿਕ ਨਾਸੰ ਪ੍ਰਾਪਤੰ ਧਰਮ ਲਖਣ। ਨਾਨਕ ਜੇ ਸੋ ਪ੍ਰਸੰਨ ਮਾਧਵੈ। ਮਿਰਤ ਮੋਹੰਗ ਅਲਪ ਬੁੱਧਿੰਗ ਰਚੰਤ ਬੰਤਾ ਬਿਨੋਦ ਸਾਹੰ। ਜੋਵਨ ਬਹਿ ਕਰਮ ਕਨ ਕੁੰਡਲੈ ਬਚਿੱਤਰ ਮੰਦਰੰ। ਸੋਵੰਤ ਬਸਤਰਾ ਇਤਯੰਤ ਮਾਇਆ ਵਿਆਪਤੰ। ਹੇ ਅਚੁਤ ਸਰਣ ਸੰਤ ਨਾਨਕ ਭੋਗ ਭਗਵਾਨ ਏ ਨਮਹਿ। ਜਨਮ ਤਾ ਮਰਣੰ ਹਰਖੰ ਤਾ ਸੋਗੰ ਭੋਗੰ ਤਾ ਰੋਗੰ। ਊਚੰ ਤਾ ਨੀਚੰ ਨਾਨਾ ਸੋ ਮੂਚੰ ਰਾਜੰ ਤਾ ਮਾਨੰ ਅਭਿਮਾਨੰ ਤਾ ਹੀਨੰ ਪ੍ਰਵਰਤ ਮਾਰਗੰ ਵਰਤੰਤ ਵਿਨਾਸ਼ਨੰ। ਗੋਵਿੰਦ ਭਜਨ ਸਾਧ ਸੰਗੀ ਨਸਤਰੰਗ ਨਾਨਕ ਭਗਵੰਤ ਭਜਨਾਸਨੰ। ਕਿਰਪੰ ਤਾ ਹਰਿਯੰ ਮਤ ਤਤ ਗਿਆਨੰ ਬਿਗਸਿਦੈ ਬੁੱਧਾ ਕੁਸਲ ਥਾਨੰ। ਬਸੰਤ ਰਿਖਿੰਗ ਤਿਆਗੰ ਮਾਨੰ ਸੀਤਲੰਤ ਹਿਰਦਯੰ ਦ੍ਰਿੜੰਤ ਸਤ ਗਿਆਨੰ। ਰਹੰਤ ਜਨਮੰ ਹਰ ਦਰਸ ਲੀਣਾ ਬਾਜੰਤ ਨਾਨਕ ਸਬਦ ਬੀਣਾ।
ਕਹੰਤ ਬੇਦਾ ਗੁਣਤ ਗੁਨੀਆ, ਸੁਨੰਤ ਬਾਲਾ ਬਹੁ ਵਿਧ ਪ੍ਰਕਾਰਾ। ਦ੍ਰਿੜੰਤ ਸੁਵਿਦਿਆ ਹਰ ਹਰ ਕਿਰਪਾਲਾ, ਨਾਮ ਦਾਨ ਜਾਚੰਤ ਨਾਨਕ ਦੈਨ ਹਰ ਗੁਰ ਗੋਪਾਲਾ। ਨਹਿ ਚਿੰਤਾ ਮਾਤ ਪਿਤਾ ਭਰਾਤੈ, ਨਹਿ ਚਿੰਤਾ ਕਛ ਲੋਕ ਹੈ, ਨਹਿ ਚਿੰਤਾ ਬੰਤਾ ਸੁਤ ਮੀਤ ਹੈ, ਪ੍ਰਵਰਤ ਮਾਇਆ ਸੰਵੰਦਨੈ। ਦਿਆਲ ਏਕ ਭਗਵਾਨ ਪੁਰਖੈ, ਨਾਨਕ ਸਰਬ ਜੀਅ ਪ੍ਰਤਪਾਲਕੈ। ਅਨਿਤੈ ਵਿਤੰਗ ਅਨਿਤੈ ਚਿੰਤੰ, ਅਨਿਤੈ ਆਸਾ ਬਹੁ ਵਿਧ ਪ੍ਰਕਾਰੰ। ਅਨਿਤੈ ਹੇਤੰ ਅਹੰ ਬੰਦੰ, ਭਰਮ ਮਾਇਆ ਮਲਨੰ ਵਿਕਾਰੰ। ਫਿਰੰਤ ਜੋਨ ਅਨੇਕ ਜਠਰਾਗਨ, ਨਹਿ ਸਿਮਰੰਤ ਮਲੀਨ ਬੁੱਧਿਅੰ, ਹੇ ਗੋਬਿੰਦ ਕਰਤ ਮਾਇਆ। ਨਾਨਕ ਪਤਿਤ ਉਧਾਰਨ ਸਾਧ ਸੰਗ ਮੈਂ। ਗਿਰੰਤ ਗਿਰ ਪਤ ਪਤਾਲੰ, ਜਲੰਤ ਦੈ ਦੀਵਿਐ ਜਲੰਤ ਦੈ ਦੀਪੈ। ਬੈਸਵੰਤਰੈ ਬਹੰਤ ਅਗਾ ਤੋਇੰਗ ਤਰੰਗੰ, ਦੁਖਿਅੰਤ ਗ੍ਰਹਿ ਚਿੰਤਾ ਜਨਮੰ ਤਾ ਮਰਣੰ। ਅਨਕ ਸਾਧੰ ਨਾ ਸਿਧਯਤੇ ਨਾਨਕ ਅਸਥੰਮੰ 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 ਸ਼ਬਦ ਸਾਧ ਸੁਜਨੈ। ਘੋਰ ਦੁਖਿਅੰਗ ਅਨਕ ਹਤਿਅੰਗ ਜਨਮ ਦਾਰਿਦਰੰ ਮਹਾ ਵਿਖਿਆਦੰ। ਮਿਟੰਤ ਸਗਲ ਸਿਮਰਤ ਹਰ ਨਾਮ ਨਾਨਕ, ਜੈਸੇ ਪਾਵ ਕਾਸ਼ਟ ਭਸਮੰ ਕਰੋਤ। ਅੰਧਕਾਰ ਸਿਮਰਤ ਪ੍ਰਕਾਸ਼ੰ, ਗੁਣ ਰਮਤ ਅਖੰਡਣੈ। ਰਿੱਧ ਵਸੰਤ ਭੈ ਭੀਤ ਦੁਤੈ, ਕਰਮ ਕਰਤ ਮਹਾ ਨਿਰਮਲੈ। ਜਨਮ ਮਰਨ ਰਹੰਤ ਸਰੋਤਾ, ਸੁਖ ਸਮੂਹ ਅਮੋਘ ਦਰਸ਼ਨੈ। ਸ਼ਰਨ ਜੋਗੰ ਸੰਤ ਪ੍ਰੈ ਨਾਨਕ, ਸੋ ਭਗਵਾਨ ਖੇਮੰ ਕਰੋਤ। ਪਾਸ਼ੰ ਕਰੋਤ ਅਗਰਨੀਵੈ, ਨਿਰਾਸੰਗ ਅਸ ਪੂਰਣੈ। ਨਿਰਧਨ ਵਯੰਗ ਧਨਵੰਤੈ, ਰੋਗਿਅੰਗ ਰੋਗ ਖੰਡਣੈ। ਭਗਤੰ ਭਗਤ ਦਾਨ RAM ਨਾਮ ਗੁਣ ਕੀਰਤਨੈ। ਪਾਰ ਬ੍ਰਹਮ ਪੁਰਖ ਦਾਤਾਰੈ, ਨਾਨਕ ਗੁਰ ਸੇਵਾ ਕਿੰਗ ਨ ਲਭਯਤੇ। ਅਧਰੰਗ ਧਰੰਗ ਧਾਰਣੈ, ਨਿਰਧਨੰਗ ਧਨ ਨਾਮ ਨਰਹਰੈ। ਅਨਾਥ ਨਾਥ ਗੋਬਿੰਦੈ, ਬਲਹੀਨ ਬਲ ਕੇਸ਼ਵੈ। ਸਰਬ ਭੂਤ ਦਿਆਲ ਅਚੁੱਤ, ਦੀਨ ਬੰਧਪ ਦਾਮੋਦਰੈ। ਸਰਵਗਿ ਪੂਰਨ ਪੁਰਖ ਭਗਵਾਨੈ, ਭਗਤ ਵਛਲ ਕਰੁਣਾਮਯੈ। ਘਟ ਘਟ ਵਸੰਤ ਵਾਸੁਦੇਵ ਵਸੈ, ਪਾਰ ਬ੍ਰਹਮ ਪਰਮੇਸ਼ਵਰੈ। ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣੈ। ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੰ। ਭਰਨ ਪੋਖਣ ਕਰੰਤ ਜੀਆ, ਵਿਸ਼ਰਾਮ ਸਾਧਨ ਦੇਵੰਤ ਦਾਨੰ। ਸਰਜੰਤ ਰਤਨ ਜਨਮ ਚਤੁਰ ਚੇਤਨੈ, ਵਰਤੰਤ ਸੁਖ ਨਾ ਆਨੰਦ ਪ੍ਰਸਾਦੈ। ਸਿਮਰੰਤ ਨਾਨਕ ਹਰ ਹਰ ਹਰੇ, ਅਨਿਤੈ ਰਚਨਾ ਨਿਰਮੋਹ ਤੇ। ਦਾਨੰਗ ਪਰਾਪੂਰਵੇਨ ਭੁਜੰਤੇ ਮਹੀਪਤੇ, ਵਿਪਰੀਤ ਬੁੱਧਿੰਗ ਮਾਰਤ ਲੋਕੈ, ਨਾਨਕ ਚਰੰਕਾਲ ਦੁਖ ਭੋਗਤੇ।
ਬਿਰਥਾ ਅਨੁਗ੍ਰਹਿੰ ਗੋਬਿੰਦੈ ਜਸ ਸਿਮਰਨ, ਰਿਦਰੰਤਰੈ ਆਰੋਗਯੰ ਮਹਾਰੋਗੰ ਵਿਸਮਰਤੇ ਕਰੁਣਾਮਯ। ਰਮਣੰ ਕੇਵਲ ਕੀਰਤਨੰ ਸੁਧਰਮੰ ਦੇ ਧਾਰਨੈ, ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵੰਤ ਸੰਤ ਨਾ ਤ੍ਰਿਪਤੇ। ਸੈਣ ਸੀਲ ਸੰਤੰ ਸਭ ਮਿੱਤਰ ਸਹਿ ਦੁਰਜਨੈ, ਨਾਨਕ ਭੋਜਨ ਅਨਕ ਪ੍ਰਕਾਰੇਨ, ਨਿੰਦਕ ਆਵਦ ਹੋਏ ਨਾ ਉਪਤਿਸ਼ਟਤੇ। ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਨ ਭੰਗਨੈ, ਸੋਭਾਹੀਨ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖਨੈ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗੈ, ਨਾਨਕ ਸੇ ਪ੍ਰਾਣੀ ਸੁਖ ਵਾਸਨੈ। ਸੈਨਾ ਸਾਸ ਸਮੂਹ ਸੂਰਜਤੰ ਸਨਾਹਤ ਨਿਮਰਤਾ, ਆਵਦੈ ਗੁਣ ਗੋਬਿੰਦ ਰਮਣੰ ਓਟ ਗੁਰ ਸੌਦ ਕਰ ਚਰਨ ਮੈਂ। ਆਰੂੜ ਤੇ ਅਸਵ ਰਥ ਨਾਗੈ, ਭੁਜੰਤੇ ਪਰਮਾਰਗੈ। ਵਿਚਰਤੇ ਨਿਰਭੈੰਗ ਸਤਰ ਸੈਨਾ ਧਾਇਨ ਤੇ ਗੋਪਾਲ ਕੀਰਤਨੈ। ਜਿਤ ਤੇ ਵਿਸ਼ਵ ਸੰਸਾਰੈ, ਨਾਨਕ ਵਸੰ ਕਰੋਤ ਪੰਚ ਤਸਕਰੈ। ਮਿਰਗ ਤ੍ਰਿਸ਼ਨਾ ਗੰਧਰਵ ਨਗਰੰ, ਦਰੁਮ ਛਾਇ ਰਚ ਦੁਰਮਤੈ। ਤਤੈ ਕੁਟਮ ਮੋਹ ਮਿਥਿਆ, ਸਿਮਰੰਤ ਨਾਨਕ ਰਾਮ ਰਾਮ ਨਾਮੈ। ਨਚ ਵਿਦਿਆ ਨਿਧਾਨ ਨਿਗਮੰ, ਨਚ ਗੁਣੰਗੰ ਨਾਮ ਕੀਰਤਨੈ। ਨਚ ਰਾਗ ਰਤਨ ਕੰਠੰ, ਨਹਿ ਚੰਚਲ ਚਾਤੁਰ ਚਾਤੁਰੈ। ਭਾਗ ਉਦਮ ਲਬਧੰ ਮਾਇਆ, ਨਾਨਕ ਸਾਧ ਸੰਕਲ ਪੰਡਤੈ। ਕੰਠ ਰਮਣੀ ਰਾਮ ਰਾਮ ਮਾਲਾ, ਹਸਤੀ ਉਚ ਪ੍ਰੇਮ ਧਾਰਣੀ। ਜੀ ਪਣ ਜੋ ਉਤਮ ਸ਼ਲੋਕ, ਉਧਰੰਗ ਨੈਣ ਨੰਦਨੀ। ਗੁਰ ਮੰਤਰ ਹਿੰਸੈ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸ਼ਟਨੈ। ਕੁਕਰੈ ਸੁਕਰੈ ਗਰਦਵੈ ਕਾਕਹਿ, ਸਰਪਨੈ ਤੁਲ ਕਲੈ। ਚਰਨਾਰਵਿੰਦ ਭਜਨੰ ਰਿਦਯੰਗ ਨਾਮ ਧਾਰਣੈ, ਕੀਰਤਨੰ ਸਾਧ ਸੰਗੇ ਨਾਨਕ ਨਹਿ ਦ੍ਰਿਸ਼ਟੰਤ ਜਮਦੂਤਨੈ। ਨਚ ਦੁਰਲਭੰ ਧਨੰ ਰੂਪੰ, ਨਚ ਦੁਰਲਭੰ ਸਵਰਗ ਰਾਜਨੈ। ਨਚ ਦੁਰਲਭੰ ਭੋਜਨ ਵਿਜਨੰ, ਨਚ ਦੁਰਲਭੰ ਸ਼ਵਸ਼ੰਬਰੈ। ਨਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਬ, ਨਚ ਦੁਰਲਭੰ ਬੰਤਾ ਬਿਲਾਸ ਹੈ। ਨਚ ਦੁਰਲਭੰ ਵਿਦਿਆ ਪ੍ਰਵੀਣੰ, ਨਚ ਦੁਰਲਭੰ ਚਤੁਰ ਚੰਚਲੈ। ਦੁਰਲਭੰ ਏਕ ਭਗਵਾਨ ਨਾਮ ਹੈ, ਨਾਨਕ ਲਬਧੰ ਸਾਧ ਸੰਗ ਕਿਰਪਾ ਪ੍ਰਭੰ।
ਜਤ ਕਤੈ ਤਤੈ ਦ੍ਰਿਸ਼ਟੰਤ ਸਵਰਗ ਮਰਤ ਪਇਆਲ ਲੋਕੈ। ਸਰਵਤਰ ਰਮਣ ਗੋਬਿੰਦੈ, ਨਾਨਕ ਲੇਪ ਸ਼ੇਪ ਨ ਲਿਪਤੇ। ਬਿਖਿਆ ਭਯੰਤ ਮਰਤੰ ਦ੍ਰਿਸ਼ਟਾ ਸਕਾ ਸੁਜਨੈ, ਦੁਖਿਅੰ ਭਯੰਤ ਸੁਖਿਅੰ ਭੈ ਭੀਤੰ ਤਾ ਨਿਰਭਵੈ। ਥਾਨ ਬਿਹੁਨ ਵਿਸਰਾਮ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੈ। ਸਰਬ ਸੀਲੰ ਮਮ ਸੀਲੰ, ਸਭ ਪਾਵਨ ਮਮ ਪਾਵਨੈ। ਸਰਬ ਕਰਤਵ ਮਨ ਕਰਤ ਮਮ ਕਰਤਾ, ਨਾਨਕ ਲੇਪ ਸ਼ੇਪ ਨਾ ਲਿਪਯਤੇ। ਨੈ ਸੀਤਲੰ ਚੰਦਰ ਦੇਵ ਹੈ, ਨੈ ਸੀਤਲੰ ਬਾਵਨ ਚੰਦਨੈ, ਨੈ ਸੀਤਲੰ ਸੀਤ ਰੁਤੇਨ, ਨਾਨਕ ਸੀਤਲੰ ਸਾਧ ਸੁਜਨੈ। ਮੰਤਰੰ ਰਾਮ ਰਾਮ ਨਾਮੰ, ਧਿਆਨੰ ਸਰਵਤਰ ਪੂਰਣੈ, ਗਿਆਨੰ ਸਮ ਦੁਖ ਸੁਖੰ, ਜੁਗਤ ਨਿਰਮਲ ਨਿਰਵੈਰਣੈ। ਦਿਆਲੰ ਸਰਵਤਰ ਜੀਆ, ਪੰਚ ਦੁਖ ਬਿਬਰਚਤੈ। ਭੋਜਨੰ ਗੋਪਾਲ ਕੀਰਤਨੰ, ਅਲਪ ਮਾਇਆ ਜਲ ਕਮਲ ਰਹਤੈ। ਉਪਦੇਸੰ ਸਮ ਮਿੱਤਰ ਸਤਰ ਹੈ, ਭਗਵੰਤ ਭਗਤ ਭਾਵਨੀ। ਪਰ ਨੰਦਾ ਨ ਸਰੋਤ ਸ਼ਰਵਣੰ, ਆਪ ਤਿਆਗ ਸਗਲ ਰੇਣੁ ਕੈ। ਕਟ ਲਖਣ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸੁਜਨੈ। ਅਜਾ ਭੋਗੰਤ ਕੰਦ ਮੂਲੰ, ਬਸੰਤੇ ਸਮੀਪ ਕੇ ਰਹੈ। ਤਤਰ ਗਤੇ ਸੰਸਾਰੈ, ਨਾਨਕ ਸੋਗ ਹਰਖੰ ਵਿਆਪਤੇ। ਚਲੰ ਛਿਦਰੰ ਕੋਟ ਬਿਗਨੰ, ਅਪਰਾਧੰ ਕਿਲਵਿਖ ਮਲੰ, ਭਰਮ ਮੋਹ ਮਾਨ ਅਪਮਾਨੰ, ਮਦੰ ਮਾਇਆ ਵਿਆਪਤੰ। ਮਿਰਤੋ ਜਨਮ ਭ੍ਰਮੰਤ ਨਰਕੈ, ਅਨੇਕ ਉਪਾਵੰ ਨਾ ਸਿਧਯਤੇ। ਨਿਰਮਲੰ ਸਾਧ ਸੰਗਹਿ, ਜਪੰਤ ਨਾਨਕ ਗੋਪਾਲ ਨਾਮੰ, ਰਮੰਤ ਗੁਣ ਗੋਬਿੰਦ ਨਿਤ ਪ੍ਰਤੈ। ਤਰਨ ਸਰਣ ਸੁਆਮੀ ਰਮਣ ਸੀਲ ਪਰਮੇਸ਼ਰੈ, ਕਰਨ ਕਰਨ ਸਮਰਥੈ ਦਾਨ ਦੇਤ ਪ੍ਰਪੂਰਣੈ। ਨਿਰਾਸ ਆਸ ਕਰਣੰ ਸਗਲ ਅਰਥ ਅਲ ਹੈ, ਗੁਣ ਧਾਨ ਸਿਮਰਤ ਨਾਨਕ ਸਗਲ ਜਾਚੰਤ ਜਚ ਕੈ। ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੁਖਨੈ, ਦਰ ਬਚਨ ਭੇਦ ਪਰਮੰ ਸਾਕਤ ਪਿਸਨੰਤ ਸੁਰਜਨੈ। ਅਥੰਤ ਸੋਗ ਹਰਖੰ ਭੈ ਖੀਣੰਤ ਨਿਰਭਵੈ, ਭੈ ਅਟਵਿੰਗ ਮਹਾਨਗਰ ਵਾਸੰ। ਧਰਮ ਲਖਣ ਪ੍ਰਮਇਆ ਸਾਧ ਸੰਗਮ ਰਾਮ ਰਾਮ ਰਮਣੰ, ਸਰਣ ਨਾਨਕ ਹਰ ਹਰ ਦਿਆਲ ਚਰਣੰ। ਹੇ ਜਿਤ ਸੂਰ ਸੰਗਰਾਮੰ ਅਤ ਬੱਲਾਂ ਬਹੁ ਮਰਦਨੈ, ਗਣ ਗੰਧਰਵ ਦੇ ਮਨੁਖਿਅੰ ਪਸ ਪੰਖੀ ਬਿਮੋਹਣੈ। ਹਰ ਕਰਨਹਾਰੰ ਨਮਸਕਾਰੰ ਸ਼ਰਨ ਨਾਨਕ ਜਗਦੀਸ਼ਵਰੈ।
ਹੇ ਕਾਮੰ ਨਰਕ ਵਿਸ਼ਰਾਮੰ ਬਹੁ ਜੋਨੀ ਭਰਮਾਵਣੈ। ਚਿਤ ਹਰਣੰ ਤ੍ਰੈ ਲੋਕ ਗਮਯੰ ਜਬ ਤਬ ਸੀਲ ਬਿਦਾਰਣੈ। ਅਲਪ ਸੁਖੀ ਅਵਤ ਚੰਚਲ ਊਚ ਨੀਚ ਸਮਾਵਣੈ। ਤਾ ਭੈ ਵਿਮੁੰਚਤ ਸਾਧ ਸੰਗਮ ਓਟ ਨਾਨਕ ਨਾਰਾਇਣੈ। ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨ ਉਪਰਜਤੇ। ਬਿਖਿਅੰਤ ਜੀਵੰ ਵਸੰ ਕਰੋਤ ਨਿਰਤੰ ਕਰੋਤ ਜਥਾ ਮਰਕਟੈ। ਅਨਿਕ ਸਾਸਨ ਤਾੜੰਤ ਜਮਦੂਤੈ ਤਬ ਸੰਗੀ ਅਧਮੰ ਨ ਰਹੈ। ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰ ਹੈ ਅਨਿਕ ਲਹਿਰੀ ਕਲੋਲ ਤੇ। ਧਾਵੰਤ ਜੀਆਂ ਬਹੁ ਪ੍ਰਕਾਰੰ ਅਨਿਕ ਭਾਂਤ ਬਹੁ ਡੋਲਤੇ। ਨਚ ਮਿੱਤਰੰ ਨ ਤਿਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਵ ਲਜਿਆ। ਅਕਰੰ ਕਰੋਤ ਖਾਦੰ ਖਾਦੰ ਸਾਜੰ ਸਾਧ ਸਮਝਿਆ। ਤਰਾਹੇ ਤਰਾਹੇ ਸ਼ਰਨ ਸੁਆਮੀ ਵਿਗਿਆਪਤ ਨਾਨਕ ਹਰ ਨਰ ਹਰੈ। ਹੇ ਜਨਮ ਮਰਨ ਮੂਲੰ ਓੰਕਾਰੰ ਪਾਪ ਆਤਮਾ। ਮਿੱਤਰੰ ਤਜੰਤ ਸਤ ਦ੍ਰਿੜੰਤ ਅਨਕ ਮਾਇਆ ਵਿਸਤੀਰਣੈ। ਆਵੰਤ ਜਾਵੰਤ ਥਗੰਤ ਜੀਆ ਦੁਖ ਸੁਖ ਬਹੁ ਭੋਗਣੈ। ਪਰਮ ਪਿਆਨ ਉਦਿਆਨ ਰਮਣੰ ਮਹਾ ਬਿਕਟ ਅਸਾਧ ਰੋਗਣੈ। ਵੈਦਿੰ ਪਾਰ ਬ੍ਰਹਮ ਪਰਮੇਸ਼ਵਰ ਰਾਧ ਨਾਨਕ ਹਰ ਹਰ ਹਰੇ। ਹੇ ਪ੍ਰਾਨਨਾਥ ਗੋਬਿੰਦੈ ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਣਾਇ ਕਰੁਣਾ ਮੈਂ ਸਭ ਦੁਖ ਹਰੋ। ਹੇ ਸ਼ਰਨ ਜੋਗ ਦਿਆਲੈ ਦੀਨਾਨਾਥ ਮਾਇਆ ਕਰੋ। ਸਰੀਰ ਸਵਸਥ ਕੀਣ ਸਮਾਈ। ਸਿਮਰੰਤ ਨਾਨਕ ਰਾਮ ਦਾਮੋਦਰ ਮਾਧਵੈ। ਚਰਨ ਕਮਲ ਸਰਣੰਗ ਰਮਣੰ ਗੋਪਾਲ ਕੀਰਤਨੈ। ਸਾਧ ਸੰਗੇਨ ਤਰਣੰ ਨਾਨਕ ਮਹਾਸਾਗਰ ਭੈ ਦੁਤਰੈ। ਸਿਰ ਮਸਤਕ ਰਖਿਆ ਪਾਰ ਬ੍ਰਹਮੰ ਹਸਤ ਕਾਇਆ ਰਖਿਆ ਪਰਮੇਸ਼ਵਰੈ। ਆਤਮ ਰਖਿਆ ਗੋਪਾਲ ਸੁਆਮੀ ਧੰਨ ਚਰਨ ਰਖਿਆ ਜਗਦੀਸ਼ਵਰੈ। ਸਰਬ ਰਖਿਆ ਗੁਰ ਦਿਆਲੈ ਭੈ ਦੁਖ ਵਿਨਾਸ਼ਨੈ। ਭਗਤ ਵਚਲ ਨਾਥ ਨਾਥੇ ਸ਼ਰਨ ਨਾਨਕ ਪੁਰਖ ਅਚੁਤੈ। ਜੇਨ ਕਲਾ ਧਾਰਿਓ ਆਕਾਸੰ ਬੈਸੰਤਰੰ ਕਾਸ਼ਟ ਬਿਸ਼ਟੰ। ਜੇਨ ਕਲਾ ਸਸੂਰ ਨਖੇਤਰ ਜੋਤ ਸਾਸੰਗ ਸਰੀਰ ਧਾਰਣੰ। ਜੇਨ ਕਲਾ ਮਾਤ ਗਰਭ ਪ੍ਰਤਪਾਲੰ ਨਹਿ ਛੇਜੰਤ ਜਟ ਰੋਗਣੈ। ਤੇਨ ਕਲਾ ਸਥਮੰ ਸਰੋਵਰੰ ਨਾਨਕ ਨਹਿ ਛੇਜੰਤ ਤਰੰਗ ਤੋਇਣੈ। ਗੁਸਾਈ ਗ੍ਰਿਸ਼ਟ ਰੂਪੇਨ ਸਿਮਰਣੰਗ ਸਰਵਤਰ ਜੀਵਨੈ। ਲਬਦੰਗ ਸੰਤ ਸੰਗੇਨ ਨਾਨਕ ਛੁਛ ਮਾਰਗ ਹਰ ਭਗਤਣੈ।
ਮਸਕੰਗ ਬਗਨੰਤ ਸੈਲੰ ਕਰਦਮੰ ਤਰੰਗ ਪਪਿਲਕੈ, ਸਾਗਰੰਗ ਲੰਘੰਤ ਪਿੰਗੰ ਤਮ ਪ੍ਰਸਾਦ ਅੰਧਕੈ। ਸਾਧ ਸੰਗੇਨ ਸਿਮਰੰਤ ਗੋਬਿੰਦ, ਸਰਣ ਨਾਨਕ ਹਰ ਹਰ ਹਰੇ। ਤਿਲਕ ਹੀਣੰਗ ਜਥਾ ਬਿਪਰਾ, ਅਵਨ ਹੀਨੰਗ ਜਥਾ ਰਾਜਨੈ, ਆਵਦ ਹੀਣੰਗ ਜਥਾ ਸੂਰਾ, ਨਾਨਕ ਧਰਮ ਹੀਣੰਗ ਤਥਾ ਵੈਸ਼ਵਨੈ। ਨਾ ਸ਼ੰਕਰੰਗ ਨਾ ਚੱਕਰੰਗ ਨਾ ਗਦਾ ਨਾ ਸ਼ਵੰਗ, ਅਸਚਰਜ ਰੂਪ ਰਹੰਤ ਜਨਮੰਗ, ਨੇਤ ਨੇਤ ਕਥੰਤ ਬੇਦਾ। ਊਚ ਮੁਚ ਪਰ ਗੋਬਿੰਦੈ, ਵਸੰਤ ਸਾਧ ਹਿਰਦਯੰਗ ਅਚੁੱਤ। ਬੁਝੰਤ ਨਾਨਕ ਵਡ ਭਾਗੀ ਹੈ। ਉਦਿਆਨ ਵਸਨੰ ਸੰਸਾਰੰ, ਸਨਵੰਦੀ ਸੁਆਨ ਸਿਆਲ ਕਰ ਹੈ। ਬਿਖਮ ਥਾਨ ਮਨ ਮੋਹ ਮੰਤਰੰ, ਮਹਾ ਅਸਾਧ ਪੰਚ ਤਸਕਰੈ। ਹੇਤ ਮੋਹ ਭੈ ਭਰਮ ਭ੍ਰਮੰ, ਅਹੰ ਫਾਸ ਤਿਖਣੈ ਕਠਿਨੈ, ਅਨਕ ਫਾਸ ਤਿਖਣੈ ਕਠਿਨ ਹੈ। ਪਾਵਕ ਤੋ ਅਸਾਧ ਘੋਰੰ, ਅਗਮ ਤੀਰ ਨਹਿ ਲੰਘਣੈ। ਭਜ ਸਾਧ ਸੰਗ ਗੋਪਾਲ ਨਾਨਕ, ਹਰ ਹਰ ਸਰਣ ਉਧਰੰ ਕਿਰਪਾ। ਕਿਰਪਾ ਕਰੰਤ ਗੋਬਿੰਦ ਗੋਪਾਲੈ, ਸਗਲੰਗ ਰੋਗ ਖੰਡਣੈ। ਸਾਧ ਸੰਗੀਨ ਗੁਣ ਰਮਤ ਨਾਨਕ, ਸਰਨ ਪੂਰਨ ਪਰਮੇਸ਼ਵਰੈ। ਸਿਆਮਲੰਗ ਮਧੁਰ ਮਨੁਖਿਅੰ, ਹਿਰਦਯੰਗ ਭੂਮ ਵੈਰਣੈ। ਦੇਵੰਤ ਹੋਵੰਤ ਮਿਥਿਆ, ਚੇਤਨੰਤ ਸੰਤ ਸੁਜਣੈ। ਅਚੇਤ ਮੂੜਾ ਨਾ ਜਾਣੰਤ, ਘਟੰਤ ਸਾਸਾ ਨਿਤ ਪ੍ਰਤੇ। ਸਿਰਜੰਤ ਮਾ ਸੁੰਦਰੀ ਕਾਇਆ, ਕਾਲ ਕੰਨਿਆ ਗ੍ਰਾਸਤੇ। ਰਚੰਤ ਪੁਰਖ ਕੁਟੁੰਬ ਲੀਲਾ, ਅਨਕਾਸਾ ਵਿਖਿਆ ਬਿਨੋਦ। ਪਰਮੰਤ ਪਰਮੰਤ ਬਹੁ ਜਨਮ ਹਾਰਿਓ, ਸ਼ਰਨ ਨਾਨਕ ਕਰੁਣਾਮਯ। ਹੇ ਜੀਵੇ ਹੇ ਰਸਗੇ ਮੁਦਰ ਪ੍ਰਿਆ ਤੋਇੰ, ਸਤ ਹਤੰ ਪਰਮ ਬਾਦੰ ਅਵਰਤ ਇਤੈ ਛੁਦ ਅਛਰਣੈ। ਗੋਵਿੰਦ ਦਾਮੋਦਰ ਮਾਧਵੇ। ਗਰਵੰਤ ਨਾਰੀ ਮਦੋਨ ਮਤੰ, ਬਲਵੰਤ ਬਲਾਤ ਕਰਣੈ। ਚਰਨ ਕਮਲ ਨਹਿ ਬਜੰਤ, ਤ੍ਰਿਣ ਸਮਾਨ ਧ੍ਰਿਗ ਜਨਮਣੈ। ਹੇ ਪਪਿਲਕਾ ਗ੍ਰਿਸ਼ਟੇ ਗੋਵਿੰਦ ਸਿਮਰਣੰ ਤੋਇੰਗ ਧਨੇ, ਨਾਨਕ ਅਨਿਕ ਵਾਰ ਨਮੋ ਨਮੈ। ਤ੍ਰਿਣੰਗ ਤਾ ਮੇਰੰਗ ਹਸੰਕ ਤਾ ਹਰੀਅੰ, ਬੂੜਨ ਤਰੀਅੰ ਊਣੰਤ ਭਰੀਅੰ। ਅੰਧਕਾਰ ਕੋਟ ਸੂਰ ਉਜਾਰੰ, ਬਿਨਵੰਤ ਨਾਨਕ ਹਰ ਗੁਰ ਦਇਆਰੰ। ਬ੍ਰਹਮਣੈ ਸੰਗ ਉਧਣੰ, ਬ੍ਰਹਮ ਕਰਮ ਜੇ ਪੂਰਨੈ। ਆਤਮ ਰਤੰ ਸੰਸਾਰ ਗਹੰ, ਤੇ ਨਾਰ ਨਾਨਕ ਨਿਫਲੈ। ਪਰਦਵ ਹਿਰਨੰ ਬਹੁ ਵਿਘਨ ਕਰਣੰ, ਉਧਰੰਗ ਸਰਬ ਜੀ ਕੈ। ਪਰ ਦਰਵ ਹਿਰਣੰ ਬਹੁ ਵਿਘਨ ਕਰਣੰ, ਉਚਰੰਗ ਸਰਬ ਜੀ ਕੈ। ਲਉ ਲਈ ਤ੍ਰਿਸ਼ਨਾ ਤਪਤੇ, ਮਨ ਮਾਏ ਕਰਮ ਕਰਤ ਸੁਕਰੈ।
ਮਤੇ ਸੁਮੇਵ ਚਰਣੰ ਉਧਰਣੰ ਭੈ ਦੁਤਰੈ। ਅਨੇਕ ਪਾਤਕ ਹਰਣੰ ਨਾਨਕ ਸਾਧ ਸੰਗ ਮਨਾ ਸੰਸਹਿ। ਮਤੇ ਸੁਮੇਵ ਚਰਣੰ ਉਧਰਣੰ ਭੈ ਦੁਤਰੈ। ਅਨੇਕ ਪਾਤਕ ਹਰਣੰ ਨਾਨਕ ਸਾਧ ਸੰਗ ਮਨਾ ਸੰਸੈ। ਹੋਈਆਂ ਭੁੱਲਾਂ ਦੀ ਖਿਮਾ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਲਾ ਪੰਜਵਾ ਗਾਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੋ ਸੁਗੰਧਾ ਪਰਤ ਮਨੁਖਿਆ ਦੇਹੰ ਮਲੀਣੰ, ਮਜਾ ਰੁਦਰ ਦੁਰਗੰਧਾ ਨਾਨਕ ਯਤ ਗਰਵੇਨ ਗਿਆਨਣਾ। ਪਰਮਾਣੁ ਪਰਜੰਤ ਆਕਾਸੈ ਦੀਪ ਲੋ ਖੰਡਣੈ, ਗਸ਼ੇਣ ਨੇਨ ਭਾਰੇਣ ਨਾਨਕ ਬਿਨਾ ਸਾਧੂ ਨਾ ਸਿਧਯਤੇ। ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਨ ਮਿਥਿਆ, ਕੀਰਤ ਸਾ ਚਲੰਥੋ ਭਣੰਤ ਨਾਨਕ ਸਾਧ ਸੰਗੇਨ। ਮਾਇਆ ਚਿਤ ਪਰਮੇ ਨਿਸ਼ਟ ਮਿਤਰੇਖ ਬਾਂਧਵੈ, ਲਬਦੰ ਸਾਧ ਸੰਗੇਨ ਨਾਨਕ ਸੁਖ ਸਥਾਨੰ ਗੋਪਾਲ ਭਜਨੰ। ਮੈਲਾਗਰ ਸੰਗੇਨ ਨਿੰਮ ਬਿਰਖਸੇ ਚੰਦਣੈ, ਨਿਕਟ ਬਸੰਤੋ ਬਾਂਸੋ ਨਾਨਕ ਅਹੰ ਬੁੱਧ ਬੁੱਧ ਨਾ ਬਹੁਤੇ। ਗਾਥਾ ਗੁੰਫ ਗੋਪਾਲ ਕੰਥੰਗ ਮੰਥੰਗ ਮਾਨ ਮਰਦਨੈ, ਹਤਿੰ ਪੰਚ ਸਤਰੇਣ ਨਾਨਕ ਹਰ ਬਾਣੀ ਪ੍ਰਹਰਣੈ। ਬਚਨ ਸਾਧ ਸੁਖ ਪੰਥਾ ਲਹੰਤਾ ਵਡ ਕਰਮਣੈ, ਰਹੰਤਾ ਜਨਮ ਮਰਣੇਣ ਰਮਣੰਗ ਨਾਨਕ ਹਰ ਕੀਰਤਨੈ। ਪਰਤਰ ਪੁਰਜੇਨ ਜੜੀਅੰਗ ਨਹਿ ਜੜੀਅੰਗ ਪੇੜ ਸੰਪਤਾ। ਨਾਮ ਬਿਹੁਨ ਬਿਸਮਤਾ ਨਾਨਕ ਬਹੰਤ ਜੋਨ ਬਾਸਰੋ ਰੈਣੀ। ਭਵਨੀ ਸਾਧ ਸੰਗੇਨ ਲਬਤੰਗ ਵੱਡ ਭਾਗਣੈ, ਹਰ ਨਾਮ ਗੁਣ ਰਮਣ ਨਾਨਕ ਸੰਸਾਰ ਸਾਗਰ ਵਿਆਪਣੈ। ਗਾਥਾ ਗੂੜ ਪਾਰੰਗ ਸਮਝਣੰ ਬਿਰਲਾ ਜਨ ਹੈ। ਸੰਸਾਰ ਕਾਮ ਤਜਨੰ ਨਾਨਕ ਗੋਬਿੰਦ ਰਮਣੰ ਸਾਧ ਸੰਗ ਮੈਂ। ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੈ, ਹਰ ਚਰਨ ਕਮਲ ਧਿਆਨੰ ਨਾਨਕ ਕੁਲ ਸਮੂਹ ਧਾਰਣੈ। ਸੁੰਦਰ ਮੰਦਰ ਸੈਨ ਜੇਨ ਮਧਿ ਹਰ ਕੀਰਤਨੈ, ਮੁਕਤੇ ਰਮਣ ਗੋਬਿੰਦੈ ਨਾਨਕ ਲਬਧੰ ਵਡ ਭਾਗਣੈ। ਹਰ ਲਵਦੋ ਮਿੱਤਰ ਸਮਿਤੋ ਬਿਦਾਰਨ ਕਦੇ ਨਾ ਚਿੱਤੋ, ਜਾ ਕਾ ਅਸਤਲ ਤੋਲ ਅਮਿੱਤੋ ਸੋਈ ਨਾਨਕ ਸਖਾ ਜੀ ਸੰਕਿਤੋ। ਅਪ ਜਸੰਗ ਮਿਟੰਤ ਸਤਪੁੱਤਰੈ, ਸਿਮਰਤ ਵੈ ਹਿਰਦੈ ਗੁਰ ਮੰਤਰਣੈ। ਪ੍ਰੀਤਮ ਭਗਵਾਨ ਅਚੁਤ ਨਾਨਕ ਸੰਸਾਰ ਸਾਗਰ ਤਾਰਣੈ। ਮਰਣੰ ਵਿਸਰੰ ਗੋਬਿੰਦੈ, ਜੀਵਨੰ ਹਰ ਨਾਮ ਧਿਆਵਣੈ। ਲਭਣੰ ਸਾਧ ਸੰਗੇ ਨਾਨਕ ਹਰ ਪੂਰਬ ਲਿਖਣੈ। ਦਸਨ ਬਿਹੁਨ ਭੁਯੰਗੰ ਮੰਤਰ ਗਾਰੁੜੀ ਨਿਵਾਰੰ, ਵਿਆਦ ਉਪਾੜਨ ਸੰਤੰਗ ਨਾਨਕ ਲਬਦ ਕਰਮਣੈ। ਜਤ ਕਤ ਰਮਣੰਗ ਸਰਣੰਗ ਸਰਵਤਰ ਜੀਣੈ, ਤਤ ਲਗਣੰਗ ਪ੍ਰੇਮ ਨਾਨਕ ਪ੍ਰਸਾਦੰ ਗੁਰ ਦਰਸ਼ਨੈ।
ਚਰਨਾਰਬਿੰਦ ਮਨ ਬੁੱਧਿੰਗ ਸਿੱਧਿੰਗ ਸਰਬ ਕੁਸ਼ਲਨੈ। ਗਾਥਾ ਗਵੰਤ ਨਾਨਕ ਭਵਿੰਗ ਪਰਾਪੂਰਵਣੈ। ਸੋ ਵਚਨ ਰਮਣੰਗ ਗਵਣੰਗ ਸਾਧ ਸੰਗੀਨ ਉਧਰਣੈ। ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨ ਲਭਤੇ। ਵੇਦ ਪੁਰਾਣ ਸ਼ਾਸਤਰ ਵਿਚਾਰੰ ਏਕੰਕਾਰ ਨਾਮ ਉਰਧਾਰੰ। ਕੁਲ ਸਮੂਹ ਸਗਲ ਉਧਾਰੰ ਬੜਭਾਗੀ ਨਾਨਕ ਉਤਾਰੰ। ਸਿਮਣੰ ਗੋਬਿੰਦ ਨਾਮੰ ਉਧਰੰ ਕੁਲ ਸਮੂਹਣੈ। ਲਬਧੰ ਸਾਧ ਸੰਗੇ ਨਾਨਕ ਬੜਭਾਗੀ ਭੇਟੰਤ ਦਰਸ਼ਣੈ। ਸਰਬ ਦੁਖ ਪਰਮ ਤਿਆਗੀ ਸਰਬ ਧਰਮ ਦ੍ਰਿੜੰਤਣੈ। ਲਬਧੇਨ ਸਾਧ ਸੰਗੀਨ ਨਾਨਕ ਮਸਤਕ ਲਿਖਣੈ। ਹੋਵੈ ਹੋਵੰਤੋ ਹਰਨ ਭਰਨ ਸੰਪੂਰਣੈ। ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਰਣੰ। ਸੁਖੇਨ ਬੈਣ ਰਤਨੰ ਰਚਨੰ ਕੁਸੁੰਬ ਰੰਗਣੈ। ਰੋਗ ਸੋਗ ਵਿਯੋਗੰ ਨਾਨਕ ਸੁਖ ਨਾ ਸੁਪਨੈ। ਸੁਖੇਨ ਬੈਣ ਰਤਨੰ ਰਚਨੰ ਕੁਸੁੰਬ ਰੰਗਣੈ। ਰੋਗ ਸੋਗ ਵਿਯੋਗੰ ਨਾਨਕ ਸੁਖ ਨਾ ਸੁਪਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।